ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰਿਆਂ ਨੂੰ। ਖਬਰ ਤੇ ਤੁਸੀਂ ਦੇਖ ਹੀ ਸੁਣ ਲਈ ਹੋਣੀ ਆ ਬੀਬਾ ਕਮਲ ਕੌਰ ਵਾਲੀ। ਮੈਂ ਹੁਣੇ ਉੱਠਿਆ, ਸਾਡੇ ਇੱਥੇ ਅੱਠ ਵਜੇ ਨੇ ਸਵੇਰ ਦੇ, ਤੇ ਦੋ ਖਬਰਾਂ ਆ ਗਈਆਂ ਸਾਹਮਣੇ। ਇੱਕ ਤੋਂ ਏਅਰ ਇੰਡੀਆ ਦਾ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਤੇ ਇੱਕ ਆ ਕਮਲ ਕੌਰ ਵਾਲੀ। ਕਮਲ ਕੌਰ ਦੀ ਲਾਸ਼ ਮਿਲੀ ਹੈ ਜੀ ਬਠਿੰਡਾ ਦੇ ਕਿਸੇ I think university ਜਾਂ ਕਾਲਜ ਦੀ ਪਾਰਕਿੰਗ ਦੇ ਵਿੱਚ। ਤਿੰਨ ਦਿਨ ਹੋ ਗਏ ਸੀ ਲਾਸ਼ ਪਈ ਨੂੰ, ਕਿਸੇ ਨੂੰ ਬਦਬੂ ਆਈ ਤੇ ਪਤਾ ਲੱਗਾ ਗੱਡੀ ਦੇ ਵਿੱਚ ਕੁਝ ਪਿਆ, ਲਾਸ਼ ਲੂਸ਼ ਪਈ ਹੈ। ਗੱਲ ਇਹ ਹੈ ਕਿ ਇੱਕ ਤੇ ਕਹਿੰਦੇ ਨੇ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਢੀਂਗਰ ਦੇ ਦਿਨ ਆਇਆ ਮੁਹੰਮਦਾ, ਆਖਿਰ ਨੂੰ ਟੁਰ ਜਾਣਾ। ਜੋ ਵੀ ਦੁਨੀਆ ਤੇ ਆਇਆ ਇਨਸਾਨ, ਹਰੇਕ ਇਨਸਾਨ ਨੇ ਜਾਣਾ। ਉਹ ਕਹਿੰਦੇ ਹੁੰਦੇ ਨਾ ਕਿ ਜਿਉਣਾ ਝੂਠ, ਮਰਨਾ ਸੱਚ। ਮਤਲਬ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ, ਜੋ ਮਰਜ਼ੀ ਹੀਲੇ ਵਸੀਲੇ ਤੁਸੀਂ ਕਰ ਲਓ, ਹਰ ਇਨਸਾਨ ਨੇ ਜਾਣਾ। ਪਰ ਗੱਲ ਇਹ ਆ ਕਿ ਤੁਸੀਂ ਜਾਂਦੇ ਕਿੱਦਾਂ ਹੋ, ਕਰਕੇ ਕੀ ਗਏ ਹੋ, ਤੁਹਾਡੇ ਬਾਅਦ ਲੋਕੀ ਤੁਹਾਨੂੰ ਯਾਦ ਕਿੱਦਾਂ ਕਰਨ, ਇਹ ਮੇਨ ਗੱਲ ਆ। ਹੁਣ ਇਸ ਕੁੜੀ ਦੀ ਜਿੱਦਾਂ ਲਾਸ਼ ਮਿਲੀ ਆ ਔਰ ਜੋ ਇਸ ਕੁੜੀ ਦੀ ਆਇਡੈਂਟੀਟੀ ਆ, ਉਸ ਆਇਡੈਂਟੀਟੀ ਨੂੰ ਲੈ ਕੇ ਤੁਸੀਂ ਕਿੰਨਾ ਕਿੰਨੇ ਕਿਸ ਤਰੀਕੇ ਨਾਲ ਉਸ ਕੁੜੀ ਨੂੰ ਯਾਦ ਕਰੋਗੇ? ਆਇਡੈਂਟੀਟੀ ਤਾਂ ਉਹਦੀ ਇਹੀ ਹੈ ਨਾ, ਇੱਕ ਗੰਦੀ ਕੁੜੀ ਸੀਗੀ, ਗੰਦਾ ਕੰਟੈਂਟ ਸੀਗਾ, ਗੰਦੀਆਂ ਗੱਲਾਂ ਕਰਦੀ ਸੀ, ਗੰਦੀਆਂ ਵੀਡੀਓ ਬਣਾਉਂਦੀ ਸੀ, ਆਪਣਾ ਨੰਗੇਜ ਦਿਖਾਉਂਦੀ ਸੀ, ਈਵਨ ਆਪਣੇ ਅੰਡਰ ਗਾਰਮੈਂਟਸ ਇਦਾਂ ਲੈ ਲੈ ਕੇ ਫਿਰਦੀ ਹੁੰਦੀ ਸੀ, ਦਿਖਾਉਂਦੀ ਹੁੰਦੀ ਸੀ ਕਿਹੜਾ ਕਲਰ ਆ ਤੇ ਕਿਹੜਾ ਸਾਈਜ਼ ਆ ਤੇ ਕਿੱਥੋਂ ਲਈ ਆ ਤੇ ਕਿੱਦਾਂ ਪਾਈ ਦੀ ਆ ਤੇ ਕਿੱਦਾਂ ਲਾਹੀ ਦੀ ਆ, ਹਰ ਚੀਜ਼ ਉਹ ਕੁੜੀ ਦਿਖਾਉਂਦੀ ਸੀਗੀ। ਫਾਇਦਾ ਕੀ ਹੋਇਆ ਦੱਸੋ, ਖੱਟਿਆ ਕੀ ਆ? ਜਾਣਾ ਤੇ ਹਰੇਕ ਨੇ ਆ ਦੁਨੀਆ ਤੋਂ, ਪਰ ਚੱਕਰ ਇਹ ਵੀ ਤੁਹਾਡੇ ਜਾਣ ਤੋਂ ਬਾਅਦ ਤੁਹਾਨੂੰ ਯਾਦ ਕਿੱਦਾਂ ਲੋਕੀ ਕਰਦੇ ਆ, ਇਹ ਬਹੁਤ ਜ਼ਰੂਰੀ ਆ। ਤੁਹਾਡੇ ਪਰਿਵਾਰ ਦੀ ਇਮੇਜ ਤੁਸੀਂ ਕੀ ਬਣਾ ਕੇ ਗਏ ਹੋ, ਇਹ ਬਹੁਤ ਜ਼ਰੂਰੀ ਆ। ਤੁਹਾਡੇ ਮਾਂ, ਤੁਹਾਡੀ ਪਿਓ, ਤੁਹਾਡੇ ਭੈਣ, ਤੁਹਾਡੇ ਭਰਾ, ਰਿਸ਼ਤੇਦਾਰੀਆਂ ਚਲੋ ਬਾਅਦ ਦੀ ਗੱਲ ਆ, ਜਿਹੜਾ ਇੰਨਾ ਕੁ ਪਰਿਵਾਰ ਹੁੰਦਾ, ਇੱਕ ਖੂਨ ਹੁੰਦਾ, ਇੱਕ ਛੱਤ ਥੱਲੇ ਜੰਮੇ ਪਲੇ ਹੋ, ਉਹ ਪਰਿਵਾਰ ਤੁਹਾਡੇ ਤੇ ਕੀ ਪ੍ਰਾਊਡ ਫੀਲ ਕਰੇਗਾ ਤੁਹਾਡੇ ਜਾਣ ਤੋਂ ਬਾਅਦ, ਇਹ ਜ਼ਰੂਰੀ ਆ। ਅੱਜ ਉਹਦੀ ਭੈਣ ਦੀ ਵੀ ਸਟੇਟਮੈਂਟ ਆਈ, ਕਹਿੰਦੀ ਸਾਡਾ ਘਰ ਉਹਦੇ ਸਿਰ ਤੋਂ ਚੱਲਦਾ ਸੀਗਾ। ਤੇ ਪਰ ਮੈਂ ਤੁਹਾਨੂੰ ਇਹ ਕਹਿੰਦਾ, ਤੁਸੀਂ ਹਟਾਇਆ ਕਿਉਂ ਨਹੀਂ ਉਸ ਕੁੜੀ ਨੂੰ? ਯਾਰ ਥੋੜਾ ਘੱਟ ਖਾ ਲਓ, ਪਰ ਇੱਜ਼ਤ ਦੀ ਖਾਓ। ਇਹੋ ਜਿਹੀ ਕਮਾਈ ਖਾਂਦੇ ਸੀ ਤੁਸੀਂ ਵੀ, ਕਹਿੰਦੇ ਘਰ ਚੱਲਦਾ ਸੀਗਾ ਤੇ ਭਰਾ ਵੀ ਕੁੜੀ ਦਾ ਹੈਗਾ ਆ, ਫਿਰ ਦੋ ਭਰਾ ਸ਼ਾਇਦ, ਇੱਕ ਭੈਣ ਆ, ਮਾਂ ਵੀ ਆ। ਹੁਣ ਇਹ ਦੇਖੋ ਵੀ ਯਾਰ, ਜਿਉਂਦੇ ਜੀ ਵੀ ਤੇ ਅੱਜ ਮਰਨ ਤੋਂ ਬਾਅਦ ਵੀ ਲੋਕੀ ਉਹਨਾਂ ਨੂੰ ਬਹੁਤ ਦੁਆਵਾਂ ਥੋੜ੍ਹਾ ਦੇਣਗੇ ਵੀ ਤੁਹਾਡੀ ਧੀ ਮਰ ਗਈ, ਬਹੁਤ ਅਫਸੋਸ ਆ। ਉੱਪਰੋਂ ਉੱਪਰੋਂ ਜੋ ਮਰਜ਼ੀ ਰਿਸ਼ਤੇਦਾਰੀ ਆ ਕੇ ਕਹੀ ਜਾਵੇ, ਹੰਝੂ ਵੀ ਬਹਾ ਲੈਣਗੇ, ਪਰ ਅੰਦਰੋਂ ਤਾਂ ਸਾਰੀ ਦੁਨੀਆ ਨੂੰ ਪਤਾ ਨਾ ਕਿ ਉਹ ਹਾਲ ਕੀ ਕਰਕੇ ਗਈ ਹੈ ਆਪਣੀ ਪੂਰੀ ਕਮਿਊਨਿਟੀ ਦਾ, ਟੱਬਰ ਦਾ ਤੇ ਇੱਕ ਪਾਸੇ ਪੂਰੀ ਕਮਿਊਨਿਟੀ ਦਾ ਕੀ ਹਾਲ ਕਰਕੇ ਗਈ ਹੈ। ਤੇ ਦੇਖੋ, ਭਰਾ ਤੇ ਪਿਓ ਉਹਦੇ ਜਿਉਂਦੇ ਜੀ ਵੀ ਮਜ਼ਾ ਤਦ ਆ ਨਾ ਜੇ ਤੁਹਾਡਾ ਤੁਸੀਂ ਆਪਣੇ ਭਰਾ ਦਾ ਜਾਂ ਭੈਣ ਦਾ ਜ਼ਿਕਰ ਕਰੋ ਕਿ ਯਾਰ ਆਹ ਮੇਰਾ ਭਰਾ ਆ, ਮੇਰੀ ਪ੍ਰਾਊਡ ਭਰਾ ਆ, ਮੇਰੀ ਪ੍ਰਾਊਡ ਭੈਣ ਆ, ਸਾਨੂੰ ਮਾਣ ਆ ਇਹਦੇ ਤੇ, ਸਾਡਾ ਘਰ-ਬਾਰ ਵੀ ਇਹਨੇ ਚਲਾਇਆ ਹੋਇਆ ਸੀਗਾ। ਤੇ ਤੁਹਾਡੀ ਮਾਂ ਵੀ ਕਹਵੇ, ਤੁਹਾਡਾ ਪਿਓ ਵੀ ਜੇ ਕਿਤੇ ਕੋਈ ਵੀਡੀਓ ਦਿਖਾਉਂਦਾ ਵੀ ਤੇ ਕਹਵੇ, ਹਾਂ ਯਾਰ ਮੇਰੀ ਭੈਣ ਦੀ ਵੀਡੀਓ ਆ, ਕਿਆ ਬਾਤ ਆ। ਤੁਹਾਡਾ ਪਿਓ ਵੀ ਕਹਵੇ, ਹਾਂ ਮੇਰੀ ਧੀ ਦੀ ਵੀਡੀਓ ਆ, ਸਾਨੂੰ ਪ੍ਰਾਊਡ ਆ। ਕਿ ਇਦਾਂ ਨਾ ਹੋਵੇ ਕਿ ਤੁਹਾਨੂੰ ਕੋਈ ਵੀਡੀਓ ਜਾਣ ਕੇ ਦਿਖਾਵੇ, ਤੁਹਾਨੂੰ ਨਮੋਸ਼ੀ ਹੋਵੇ, ਤੁਹਾਨੂੰ ਇਹ ਕਹਿਣਾ ਪੈ ਜਾਵੇ, ਨਹੀਂ ਨਹੀਂ ਨਹੀਂ, ਅਸੀਂ ਨਹੀਂ ਜਾਣਦੇ ਇਹਨੂੰ, ਕੌਣ ਆ ਇਹ। ਇਦਾਂ ਨਾ ਕਹਿਣਾ ਪੈ ਜਾਏ। ਜੇ ਇਦਾਂ ਕਹਿਣਾ ਪੈਂਦਾ ਤੇ ਇਦੋਂ ਬਦਕਿਸਮਤ ਇਨਸਾਨ ਨਹੀਂ ਕੋਈ ਹੋਣਾ ਚਾਹੀਦਾ। ਤੇ ਉਹ ਕੁੜੀ ਦੀ ਹੁਣ ਲਾਸ਼ ਮਿਲੀ ਆ ਬਠਿੰਡਾ ਦੇ ਕਿਸੇ ਪਾਰਕਿੰਗ ਦੇ ਵਿੱਚ, ਗੱਡੀ ਵਿੱਚ ਪਈ ਸੀ। ਤਿੰਨ ਦਿਨਾਂ ਬਾਅਦ ਕਹਿੰਦੇ ਕਿਸੇ ਨੂੰ ਬਦਬੂ ਆਈ ਤੇ ਪਤਾ ਲੱਗਾ ਲਾਸ਼ ਪਈ ਆ। ਜਿਹੜਾ ਸਰੀਰ ਤੁਸੀਂ ਦਿਖਾਉਂਦੇ ਹੁੰਦੇ ਸੀਗੇ, ਬਹੁਤ ਮਾਣ ਸੀਗਾ ਤੁਹਾਨੂੰ ਆਪਣੇ ਸਰੀਰ ਤੇ, ਆਪਣੇ ਸਰੀਰ ਦੇ ਅੰਗਾਂ ਤੇ, ਜਿਹੜਾ ਦਿਖਾ ਦਿਖਾ ਕੇ ਤੁਸੀਂ ਗੰਦ ਪਾਇਆ ਸੀ ਤੇ ਪੈਸੇ ਕਮਾਉਂਦੇ ਸੀ, ਉਹ ਸਰੀਰ ਹੁਣ ਕੀ ਬਣ ਗਿਆ? ਉੱਥੇ ਕਿ ਜਿੱਦਾਂ ਸਮੈਲ ਆ ਰਹੀ ਸੀਗੀ, ਉਹ ਸਰੀਰ ਨੂੰ ਹੱਥ ਲਾਉਣ ਨੂੰ ਵੀ ਕਿਸੇ ਦਾ ਦਿਲ ਕਰਦਾ ਹੋਣਾ, ਬੋਡੀ ਗਲਣ ਲੱਗ ਜਾਂਦੀ ਹੈ, ਅੰਦਰੋਂ ਅੰਦਰ ਹੀ ਆਪੇ ਕੀੜੇ ਪੈਣ ਲੱਗ ਜਾਂਦੇ ਨੇ। ਤੇ ਜਿਹੜੀ ਬੋਡੀ ਹੈਗੀ ਆ ਹੁਣ ਜਾਂ ਮਿੱਟੀ ਦੇ ਸਪੁਰਦ ਹੋ ਜਾਏਗੀ ਜਾਂ ਅਗਨੀ ਦੇ ਸਪੁਰਦ ਹੋ ਜਾਏਗੀ। ਤੇ ਕੀ ਮਾਣ ਆ ਸਾਨੂੰ ਇਹਨਾਂ ਇਹਨਾਂ ਬੋਡੀਆਂ ਤੇ? ਤੁਸੀਂ ਕਿਉਂ ਨਹੀਂ ਕੁਝ ਚੰਗਾ ਕਰਕੇ ਜਾਂਦੇ ਜਿਹੜੇ ਤੁਹਾਡੇ ਜਾਣ ਤੋਂ ਬਾਅਦ ਤੁਹਾਡਾ ਨਾਮ ਲਿਆ ਜਾਵੇ ਤੇ ਤੁਹਾਨੂੰ ਤੁਹਾਡੀ ਆਤਮਾ ਵੀ ਖੁਸ਼ ਹੋਵੇ ਕਿ ਮੈਂ ਕੁਝ ਕਰਕੇ ਆਇਆ ਚੰਗਾ। ਹੁਣ ਇਸ ਕੁੜੀ ਦੀ ਆਇਡੈਂਟੀਟੀ ਤੇ ਇਹੀ ਰਹੇਗੀ ਨਾ, ਜਿੰਨੀ ਦੇਰ ਇਹਨੂੰ ਲੋਕੀ ਯਾਦ ਕਰਨਗੇ, ਸਿਰਫ ਇਸੇ ਕਰਕੇ ਯਾਦ ਕਰਨਗੇ ਨਾ ਕਿ ਇਹ ਬਹੁਤ ਗੰਦੀ ਕੁੜੀ ਸੀਗੀ, ਬਹੁਤ ਗੰਦੇ ਕੰਟੈਂਟ ਪਾਉਂਦੀ ਸੀ, ਪਲੱਸ ਅਠਾਰਾਂ ਦੇ ਦੇ ਕੰਟੈਂਟ ਹੁੰਦੇ ਸੀਗੇ ਤੇ ਆਮ ਲੋਕਾਂ ਦੇ ਘਰਾਂ ਵਿੱਚ ਵੀ ਉਹਦੀਆਂ ਵੀਡੀਓ ਜਾਂਦੀਆਂ ਸਨ। ਆਇਡੈਂਟੀਟੀ ਤੇ ਇਹੋ ਹੀ ਬਣਾ ਕੇ ਗਈ ਨਾ ਆਪਣੀ, which is very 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 bad. ਮੈਂ ਹੁਣ ਕੀ ਕਿਹਾ ਜਾਵੇ ਉਸ ਕੁੜੀ ਬਾਰੇ, ਕੀ ਕਿਹਾ ਜਾਵੇ? ਮੈਂ ਚੰਗਾ ਵੀ ਨਹੀਂ ਕਹਿਣ ਨੂੰ ਦਿਲ ਕਰਦਾ, ਮਾੜਾ ਵੀ ਨਹੀਂ ਕਹਿਣ ਨੂੰ ਦਿਲ ਕਰਦਾ। ਮੈਂ ਸਾਲ ਕੁ ਪਹਿਲਾਂ ਉਹਦੇ ਤੇ ਗੱਲ ਵੀ ਕੀਤੀ ਸੀ, ਲੰਬੀ ਚੌੜੀ ਇੱਕ ਵੀਡੀਓ ਬਣਾਈ ਸੀ। ਮੈਂ ਤਾਂ ਲਾਹਨਤਾਂ ਹੀ ਪਾਉਣੀਆਂ ਸੀਗੀਆਂ ਨੈਚੁਰਲੀ, ਉਹਦੀ ਤਾਰੀਫ ਥੋੜ੍ਹਾ ਕਰਾਂਗੇ। ਕਾਫੀ ਕੁਝ ਦਿਖਾ ਕੇ ਮੈਂ ਲਾਹਨਤਾਂ ਪਾਈਆਂ ਸਨ। ਮੈਂ ਉਦੋਂ ਇਹ ਵੀ ਕਿਹਾ ਸੀਗਾ, ਮੈਂ ਕਿਹਾ ਸੀਗਾ, ਸਹਿਜ ਸੁਭਾਅ ਗੱਲਾਂ ਨਿਕਲ ਜਾਂਦੀਆਂ ਨੇ ਕਈ ਵਾਰੀ, ਕਿ ਯਾਰ ਪੂਰੀ ਦੁਨੀਆ ਤੁਰੀ ਜਾਂਦੀ ਆ, ਚੰਗੇ ਭਲੇ ਲੋਕੀ ਜਾਈ ਜਾਂਦੇ, ਇਹ ਕਿਉਂ, ਇਹਦੇ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਕੁਛ ਹੁੰਦਾ? ਤਾਂ ਉਹ ਗੱਲ ਮੇਰੀ ਸੱਚੀ ਹੋ ਗਈ ਅੱਜ। ਤੇ ਮੈਂ ਹੁਣ ਉਹਦਾ ਕਾਤਲ ਤੇ ਨਹੀਂ ਆ, ਪਰ ਚੱਕਰ ਇਹ ਵੀ ਗੱਲ ਇਹ ਕਿ ਤੁਸੀਂ ਕਰਕੇ ਕੀ ਗਏ, ਕਿਉਂ ਕਿਸੇ ਲੋਕ ਲੋਕਾਂ ਨੂੰ ਕਿਉਂ ਇਦਾਂ ਕਹਿਣਾ ਪਵੇ? ਜੇ ਮੈਂ ਵੀ ਕਿਹਾ ਤੇ ਕਿਉਂ ਕਹਿਣਾ ਪਿਆ, ਗੱਲ ਇਹ ਆ ਸੋਚਣ ਵਾਲੀ। ਸੋ ਬਸ ਇਹ ਹੈ ਕਿ ਜਿਹੜਾ ਵੀ ਇਨਸਾਨ ਜਾਂਦਾ ਹੈ ਦੁਨੀਆ ਤੋਂ, ਮਾਲਕ ਉਹਨੂੰ ਜਗ੍ਹਾ ਦੇਵੇ ਉੱਥੇ ਆਪਣੇ ਕੋਲ, ਇਹੀ ਕਹਾਂਗਾ। ਇਸ ਤੋਂ ਜ਼ਿਆਦਾ ਮੈਂ ਇਸ ਕੁੜੀ ਬਾਰੇ ਕੁਝ ਨਹੀਂ ਕਹਿ ਸਕਦਾ। ਬਾਕੀ ਕੁੜੀਆਂ ਜਿਹੜੀਆਂ ਗੰਦ ਪਾ ਰਹੀਆਂ ਨੇ ਅਜੇ ਵੀ, ਉਹਨਾਂ ਨੂੰ ਸਿੱਖਣ ਦੀ ਲੋੜ ਆ ਹੁਣ। ਐਂਡ ਇਦਾਂ ਦਾ ਹੁੰਦਾ। ਮਤ ਸੋਚੋ ਕਿ ਸਾਡੇ ਬਹੁਤ ਫੈਨ ਨੇ, ਮਤ ਸੋਚੋ ਸਾਡੇ ਪ੍ਰਸ਼ੰਸਕ ਨੇ, ਸਾਡਾ ਸਰੀਰ ਦੇਖਦੇ ਨੇ, ਸਾਡੇ ਕੱਪੜੇ ਦੇਖਦੇ ਨੇ, ਸਾਡੇ ਇਹਨਾਂ ਐਸ਼ੋ ਇਸ਼ਰਤ ਦੇ ਵਿੱਚੋਂ ਨਿਕਲ ਕੇ ਆਪਣਾ ਇੱਕ ਸਹੀ ਇਨਸਾਨ ਬਣ ਜਾਓ।
ਚੰਗੇ ਕੰਟੈਂਟ ਨਾਲ ਵੀ ਤੁਸੀਂ ਪੈਸਾ ਕਮਾ ਸਕਦੇ, ਥੋੜ੍ਹਾ ਘੱਟ ਕਮਾ ਲਓਗੇ, ਪਰ ਤੁਹਾਡੇ ਮਾਂ ਪਿਓ, ਭੈਣ ਭਰਾਵਾਂ ਨੂੰ ਤੁਹਾਡੇ ਜਿਉਂਦੇ ਜੀ ਵੀ ਤੇ ਤੁਹਾਡੇ ਮਰਨ ਤੋਂ ਬਾਅਦ ਵੀ ਪ੍ਰਾਊਡ ਤੇ ਫੀਲ ਹੋਵੇ ਨਾ ਕਿ ਸਾਡੀ ਧੀ ਆ। ਇੱਦਾਂ ਨਾ ਕਹਿਣਾ ਪਵੇ, ਨਹੀਂ ਯਾਰ ਧੀ ਸੀਗੀ ਪਰ ਠੀਕ ਆ। ਜੇ ਮਾਂ ਬਾਪ ਨੂੰ ਵੀ ਕਹਿਣਾ ਪਵੇ ਚੰਗਾ ਚਲੇਗੀ, ਤੇ ਫਿਰ ਮੇਰੇ ਖਿਆਲ ਤੁਹਾਡਾ ਦੁਨੀਆ ਤੇ ਆਉਣਾ ਹੀ ਮੰਦਭਾਗਾ ਆ, ਤੁਹਾਡੇ ਵਾਸਤੇ ਵੀ, ਤੁਹਾਡੇ ਪਰਿਵਾਰ ਵਾਸਤੇ। ਸੋ ਜਿਹੜੀਆਂ ਕੁੜੀਆਂ ਇੱਦਾਂ ਦੀਆਂ ਜੇ ਗੰਦ ਬਹੁਤ ਪਾਉਂਦੀਆਂ ਨੇ, ਜਿਉਂਦੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਥੋੜ੍ਹਾ ਬਹੁਤੀ ਅਕਲ ਕਰੋ, ਸਿੱਖੋ, ਐਂਡ ਤੁਹਾਡਾ ਇਹੀ ਹੋਣਾ ਹੈ। ਅੱਗੇ ਵੀ ਇੱਕ ਦੋ ਕੁੜੀਆਂ ਦੇ ਹੋਏ ਆ ਬਹੁਤ। ਇੱਕ ਪਾਕਿਸਤਾਨ 'ਚ ਹੁਣ ਤੁਹਾਨੂੰ ਪਤਾ ਜਵਾਨ ਕੁੜੀ ਆ, ਦੋ ਚਾਰ ਦਿਨ ਹੀ ਹੋਏ ਆ, ਜਵਾਨ ਕੁੜੀ, ਉਹ ਵੀ ਸੋਸ਼ਲ ਮੀਡੀਆ ਦੀ ਸੀਗੀ ਹੀਰੋਇਨ ਤੇ ਬੜੀ ਮਸ਼ਹੂਰ ਸੀ, ਉਹਦੀ ਵੀ ਲਾਸ਼ ਹੀ ਮਿਲੀ ਹੈ। ਆਪਣੇ ਭਾਰਤ ਵਿੱਚ ਵੀ ਦੋ ਤਿੰਨ ਚਾਂਸ ਇੱਦਾਂ ਆਲਰੇਡੀ ਹੋ ਚੁੱਕੇ ਨੇ। ਤੇ ਥੋੜ੍ਹਾ ਧਿਆਨ ਰੱਖੋ ਆਪਣਾ। ਸਤਿ ਸ਼੍ਰੀ ਅਕਾਲ।